ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫਿਰ ਮੇਰੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਜਿਹੜਾ ਕੋਲਕਾਤਾ ਆਰਜੀ ਕਾਲਜ ਤੇ ਉਹ ਮਤਲਬ ਵੀ ਕੇਸ ਚੱਲ ਰਿਹਾ, ਰੇਪ ਕੇਸ ਚੱਲ ਰਿਹਾ ਕੁੜੀ ਦਾ, ਉਹ ਗੱਲ ਕਰਦੇ ਹਾਂ ਆਪਾਂ ਉਹਦੇ ਬਾਰੇ। ਉਹਦੇ ਬਾਰੇ ਇੱਕ ਨਾ ਇੱਕ ਵੱਡੀ ਰਿਪੋਰਟ ਆਈ ਹੈਗੀ, ਬਹੁਤ ਹੀ ਮਤਲਬ ਜਿਹੜੀ ਖੁਲਾਸੇ ਕਰਦੀ ਹੈਗੀ। ਉਹਨਾਂ ਨੇ ਇੱਦਾਂ ਕਿਹਾ ਵੀ ਇੱਕ ਕੇ ਮਤਲਬ ਜਿਹੜੇ ਸੀਬੀਆਈ ਜਾਂਚ ਹੋ ਰਹੀ ਹੈ ਉੱਥੇ, ਅਤੇ ਉਹ ਕਹਿੰਦੇ ਵੀ ਇੱਕ ਬੰਦੇ ਦਾ ਕੰਮ ਨਹੀਂ ਲੱਗਦਾ, ਇਹ ਪੰਜ ਜਣਿਆਂ ਦਾ ਕੰਮ ਲੱਗਦਾ ਗਾ। ਉਹਨਾਂ ਨੇ ਕਿਉਂ ਇੱਦਾਂ ਗੱਲਾਂ ਕੀਤੀਆਂ, ਉਹ ਆਪਾਂ ਸਾਰੀ ਗੱਲ ਕਰਦੇ ਹਾਂ। ਅਤੇ ਹੋਰ ਵੀ ਬਹੁਤ ਕੇਸ ਨਿਕਲ ਕੇ ਆਏ ਆ ਇਹ ਕੇਸ ਦੇ ਮਤਲਬ ਨਾਲ ਨਾਲ, ਉਹ ਆਪਾਂ ਸਾਰੀਆਂ ਗੱਲਾਂ ਕਰਦੇ ਹਾਂ ਅੱਜ ਇਸ ਵੀਡੀਓ 'ਚ। ਸਵਾਗਤ ਹੈ ਤੁਹਾਡਾ ਮੇਰਾ। ਅਤੇ ਆਪਾਂ ਪਹਿਲੀ ਗੱਲ ਇਹ ਕਰਦੇ ਹਾਂ ਵੀ ਉੱਥੇ ਨਾ ਵੀ ਡਰੱਗ ਦਾ ਧੰਦਾ ਬਹੁਤ ਹਾਈ ਲੈਵਲ 'ਤੇ ਚੱਲ ਰਿਹਾ ਹੈਗਾ। ਇੱਕ ਡਰੱਗ ਦਾ ਧੰਦਾ ਚੱਲ ਰਿਹਾ ਅਤੇ ਉੱਥੇ ਮਤਲਬ ਇੱਕ ਪੋਰਨੋਗ੍ਰਾਫੀ ਬਹੁਤ ਹਾਈ ਲੈਵਲ ਦੀ ਚੱਲ ਰਹੀ ਹੈਗੀ ਕਾਲਜ 'ਚ। ਜਿਹੜੀਆਂ ਪਹਿਲਾਂ ਕੁੜੀਆਂ ਸ਼ਿਕਾਰ ਹੋਈਆਂ, ਉਹ ਮਤਲਬ ਵੀ ਬਿਆਨ ਦੇ ਰਹੀਆਂ ਹੈਗੀਆਂ ਵੀ ਹੁਣ ਉੱਥੇ ਕਹਿੰਦੇ ਵੀ ਡੈਥ ਨਾਲ ਵੀ ਪੋਰਨੋਗ੍ਰਾਫੀ ਚੱਲ ਰਹੀ ਹੈ, ਵੀ ਇੱਕ ਮਰੀ ਕੁੜੀ ਦੀ ਲਾਸ਼ 'ਤੇ ਵੀ ਪੋਰਨੋਗ੍ਰਾਫੀ ਹੋ ਰਹੀ ਹੈ। ਜੇ ਜਿਉਂਦਾ ਕੁੜੀ ਨਾ ਨਾ ਮਿਲੇ ਉਹਨਾਂ ਨੂੰ, ਤਾਂ ਉਹ ਮਰੀ ਕੁੜੀ ਦੇ ਉਹਦੇ ਬੋਡੀ ਨਾਲ ਵੀ ਰੇਪ ਕਰ ਰਹੇ ਹੈਗੇ, ਪੋਰਨੋਗ੍ਰਾਫੀ ਕਰ ਰਹੇ ਆ, ਮਤਲਬ ਵੀਡੀਓ ਬਣਾ ਰਹੇ ਹੈਗੇ। ਮਤਲਬ ਪੂਰੀ ਹੱਦ ਤੱਕ ਉਹਨਾਂ ਦੀ ਇਨਸਾਨੀਅਤ ਗਿਰ ਚੁੱਕੀ ਹੈਗੀ। ਅਤੇ ਇੱਕ ਨਾ ਮੈਂ ਤੁਹਾਨੂੰ ਹੋਰ ਗੱਲ ਦੱਸਾਂ ਵੀ ਅੱਜ ਦੀ ਡੇਟ 'ਚ, ਅੱਜ ਦੇ ਦਿਨ 'ਚ ਦੋ ਕੇਸ ਆਏ ਹੈਗੇ ਬਾਹਰ ਰੇਪ ਦੇ। ਪਹਿਲਾਂ ਤਾਂ ਆਇਆ ਹੈਗਾ ਇੱਕ 12 ਸਾਲ ਦੇ ਮੁੰਡੇ ਨੇ 3 ਸਾਲ ਦੀ ਕੁੜੀ ਨਾਲ ਰੇਪ ਕੀਤਾ। ਦੂਜੀ ਗੱਲ ਇੱਕ ਮਤਲਬ ਵੀ ਇਹ ਦੇਖ ਲਓ ਤੁਸੀਂ, ਐਂ ਸੋਚ ਲਓ ਵੀ ਕਿੱਡੀ ਕੁ ਕੁੜੀ ਹੋਊਗੀ 3 ਸਾਲ ਦੀ, ਇਹਦਾ ਹੱਥ ਮੇਰੇ ਐਡੇ ਹੱਥ ਜਿੱਡੀ ਹੋਊਗੀ। ਅਤੇ ਦੂਜੀ ਗੱਲ ਇੱਕ ਉੱਥੇ ਹੀ ਮੁਜ਼ੱਫਰਨਗਰ 'ਚ ਦਲਿਤ ਪਰਿਵਾਰ ਦੀ ਕੁੜੀ ਨਾਲ ਰੇਪ ਕੀਤਾ, ਘਰੋਂ ਕੱਢ ਕੇ ਲਿਜਾ ਕੇ ਉਹਨੂੰ ਪੰਜ ਜਣਿਆਂ ਨੇ, ਅਤੇ ਮੁੜ ਕੇ ਉਹਦੇ ਪ੍ਰਾਈਵੇਟ ਪਾਰਟ 'ਚ ਚਾਕੂ ਮਾਰੇ ਜ਼ੋਰ ਜ਼ੋਰ ਦੀ, ਮਤਲਬ ਵੀ ਉਹਦਾ ਵੀ ਰੇਪ ਕੀਤਾ। ਅਤੇ ਉਹ ਵੀ ਮਤਲਬ ਵੀ ਅੱਗ ਵਾਂਗੂ ਨਿਊਜ਼ ਫੈਲ ਰਹੀ ਹੈਗੀ, ਤੁਸੀਂ YouTube 'ਤੇ ਜਾ ਕੇ ਦੇਖ ਸਕਦੇ ਹੋ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਇਸ ਕੁੜੀ ਦੀ, ਜਿਹੜਾ ਆਰਜੀ ਕਾਲਜ 'ਚ ਹੋਇਆ ਹੈਗਾ ਡਾਕਟਰਨੀ ਨਾਲ, ਉਹਦੇ ਬਾਰੇ ਗੱਲ ਕਰਦੇ ਹੈਗੇ। ਉਹ ਕਹਿ ਰਹੇ ਆ ਵੀ ਇਹ ਨਾ 8 ਅਗਸਤ ਨੂੰ ਰਾਤ ਨੂੰ 11 ਵਜੇ ਇੱਕ ਬੰਦਾ ਆਇਆ ਸੀਗਾ, ਸੁਬਾਹ 11 ਵਜੇ, ਅਤੇ ਉਹ ਰਾਤ ਨੂੰ ਮਤਲਬ ਵੀ ਉਸੇ 8 ਵਜੇ ਵਾਪਸ ਗਿਆ, ਮਤਲਬ ਵੀ ਇੱਕ ਪੂਰੀ ਰਾਤ ਉਹ ਉੱਥੇ ਰਿਹਾ ਗਾ। ਦੂਜੀ ਜਦੋਂ 9 ਅਗਸਤ ਨੂੰ ਇਹ ਘਟਨਾ ਹੁੰਦੀ ਆ, 9 ਅਗਸਤ ਦੀ ਰਾਤ ਦੀ ਗੱਲ ਦੱਸਦਾ ਤੁਹਾਨੂੰ, ਅਗਲੇ ਦਿਨ ਦੀ ਮਤਲਬ। ਅਤੇ ਉਹ ਜੋ ਕੁੜੀ ਮਤਲਬ ਵੀ ਆਪਦੇ ਪਰਿਵਾਰ ਨਾਲ ਗੱਲ ਕਰਕੇ, ਖਾਣਾ ਪੀਣਾ ਖਾ ਕੇ ਅਤੇ ਮਤਲਬ ਵੀ ਉਹਦੇ 'ਚ ਹਾਲ 'ਚ ਚਲੀ ਗਈ ਸੀ, ਸੈਮੀਨਾਰ ਹਾਲ 'ਚ, ਆਪਦੇ ਘਰਦਿਆਂ ਨਾਲ ਗੱਲ ਕਰਕੇ 12 ਵਜੇ, ਅਤੇ 2:30 ਵਜੇ ਉਹ ਸੌਂ ਜਾਂਦੀ ਹੈਗੀ। ਅਤੇ 4 ਵਜੇ ਉਹ ਬੰਦਾ ਐਂਟਰ ਹੁੰਦਾ ਇੱਕ ਉੱਥੇ। ਉਹ ਸਾਰੀ ਮੈਂ ਗੱਲ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਦੱਸਤੀ ਸੀਗੀ। 4 ਵਜੇ ਉਹ ਬੰਦਾ ਐਂਟਰ ਹੁੰਦਾ ਕਿ ਅਤੇ ਉਹਨੂੰ 37 ਮਿੰਟ ਹੀ ਰੁਕਦਾ ਉਹ ਸੈਮੀਨਾਰ ਹਾਲ 'ਚ। 37 ਮਿੰਟ ਰੁਕਣ ਤੋਂ ਬਾਅਦ ਉਹ ਮਤਲਬ ਵਾਪਸ ਉਹਦੀ ਐਗਜ਼ਿਟ ਉਹ 37 ਮਿੰਟਾਂ ਬਾਅਦ ਹੁੰਦਾ 4 ਵਜੇ, ਮਤਲਬ 4:37 ਤੋਂ ਐਗਜ਼ਿਟ ਹੋ ਜਾਂਦਾ ਗਾ। ਅਤੇ ਉਹਦੇ ਦੋ ਕੈਮਰੇ ਲੱਗੇ ਉੱਥੇ ਸਿਰਫ, ਉਹ ਵੀ ਜਿਹੜਾ ਸੈਮੀਨਾਰ ਦੇ ਉੱਤੇ ਲੱਗਿਆ, ਜਿੱਥੋਂ ਵੀ ਮਤਲਬ ਵੀ ਐਂਟਰੀ ਨਹੀਂ ਦਿਖ ਰਹੀ, ਉਹਦੇ 'ਚ ਕੁਛ ਵੀ ਐਂਟਰੀ ਨਹੀਂ ਦਿਖਦੀ। ਅਤੇ ਉਹ 'ਚ ਐਗਜ਼ਿਟ ਮਤਲਬ ਵੀ ਉਹਦੇ 'ਚ ਐਗਜ਼ਿਟ ਪੁਆਇੰਟ ਤਿੰਨ ਆ ਗਏ ਉਹ ਸੈਮੀਨਾਰ ਹਾਲ 'ਚ, ਮਤਲਬ ਤਿੰਨ ਥਾਵਾਂ 'ਤੇ ਬੰਦਾ ਬਾਹਰ ਜਾ ਸਕਦਾ ਗਾ। ਇਹਦਾ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਇੱਕ ਬੰਦਾ ਉਹਨਾਂ ਨੇ ਸ਼ੋਅ ਕੀਤਾ ਅਤੇ ਚਾਰ ਬੰਦੇ ਹੋਰ ਸੀਗੇ ਜਿਹੜੇ ਸ਼ੋਅ ਨਹੀਂ ਕੀਤੇ ਹਜੇ ਤੱਕ। ਅਤੇ ਦੂਜੀ ਗੱਲ ਰਹੀ ਵੀ ਇੱਥੋਂ ਤੱਕ ਗਿਰ ਗਈ ਉਹਦੀ ਮੈਨੇਜਮੈਂਟ। ਪ੍ਰਿੰਸੀਪਲ ਦਾ ਬਿਆਨ ਆਇਆ ਹੈਗਾ ਵੀ ਇਹ ਘਰੋਂ ਕੁੜੀਆਂ ਭੱਜ ਕੇ ਜਾਂ ਭੱਜੀਆਂ ਭੱਜ ਜਾਂਦੀਆਂ, ਵੀ ਸਭ ਜਾਣ ਕੇ ਆਪ ਕਰਦੀਆਂ ਨੇ। ਇਹ ਬਹੁਤ ਮਾੜੀ ਗੱਲ, ਮਤਲਬ ਵੀ ਬਹੁਤ ਹੀ ਗੰਦਾ ਬਿਆਨ ਦਿੱਤਾ ਉਹਨੇ ਪ੍ਰਿੰਸੀਪਲ ਨੇ, ਅਤੇ ਉਹਨੇ ਰਿਜ਼ਾਈਨ ਕਰਤਾ ਸੀਗਾ ਅਤੇ ਉਹਨੂੰ ਅਗਲੇ ਦਿਨ ਹੀ ਪ੍ਰੈਜ਼ੀਡੈਂਟ ਬਣਾ ਤਾ ਕਾਲਜ ਦਾ।
ਤੁਸੀਂ ਆਪ ਹੀ ਸੋਚ ਲਓ ਹੁਣ ਕਿੱਥੋਂ ਤੱਕ ਇਹ ਮਤਲਬ ਵੀ ਹਾਈ ਲੈਵਲ, ਮਤਲਬ ਬਹੁਤ ਜ਼ਿਆਦਾ ਇਹਦੇ 'ਚ ਬੰਦੇ ਹੋਣਗੇ ਜਿਹੜੇ ਨੇ ਮਤਲਬ ਵੀ ਇੱਦਾਂ ਪ੍ਰੈਜ਼ੀਡੈਂਟ ਵੀ ਬਣਾ ਤਾ ਉਹਨੂੰ ਇੱਕੋ ਦਿਨ 'ਚ ਹੀ। ਅਤੇ ਦੂਜੀ ਗੱਲ ਇਹ ਹੈ ਕਿ ਇੱਕ ਟਰੱਕ ਭਰ ਕੇ ਆਇਆ ਗੁੰਡਿਆਂ ਦਾ, ਟਰੱਕ ਭਰ ਕੇ ਗੁੰਡਿਆਂ ਦਾ ਆਇਆ ਗਾ, ਜਿਹੜਾ ਮਤਲਬ ਵੀ ਇਹ ਮਤਲਬ ਉਹਨਾਂ ਨੂੰ ਡਾਕਟਰਾਂ ਨੂੰ ਕੁੱਟਣ ਮਾਰਨ ਲਈ, ਉਹਨਾਂ ਨੂੰ ਮਤਲਬ ਵੀ ਇਹ ਸ਼ੋਅ ਨਹੀਂ ਕਰ ਰਹੇ, ਰਿਪੋਰਟ ਸ਼ੋਅ ਨਹੀਂ ਕਰਨ ਦੇਣੀ ਸੀਗੀ, ਤਾਂ ਕਰਕੇ ਗੁੰਡਿਆਂ ਦਾ ਮਤਲਬ ਟਰੱਕ ਭਰ ਕੇ ਆਇਆ CBI ਵਾਲਿਆਂ ਨੂੰ ਰੋਕਣ ਵਾਸਤੇ। ਅਤੇ ਉਹ ਸਾਰੀ ਮੈਂ ਇਹ ਵੀਡੀਓ 'ਚ ਲਾ ਦੂੰਗਾ ਨਿਊਜ਼। ਅਤੇ ਰਹੀ ਦੂਜੀ ਗੱਲ, CBI ਨੂੰ ਵੀ ਰੋਕ ਰਹੇ ਆ ਇਹ ਜਾਂਚ ਕਰਨ ਤੋਂ। ਜੇ ਇੱਥੋਂ ਤੱਕ ਦੇਖ ਲਓ ਤੁਸੀਂ ਕਿੱਥੋਂ ਤੱਕ ਇਹਦੀ ਮਤਲਬ ਕਿੱਥੋਂ ਤੱਕ ਦੇ ਬੰਦੇ ਇਹਦੇ 'ਚ ਇਨਵੋਲਵ ਹੋਣਗੇ ਜਿਹੜੇ CBI ਨੂੰ ਵੀ ਜਾਂਚ ਨਹੀਂ ਕਰਨ ਦਿੰਦੇ। ਅਤੇ ਫਿਰ ਤੀਜੀ ਗੱਲ ਮਤਲਬ ਵੀ ਉਹ ਰਹੀ ਸੰਜੇ ਰਾਏ ਸੀਗਾ ਜਿਹੜਾ, ਸੰਜੇ ਰਾਏ, ਉਹ ਕੁੜੀ ਨਾ 36 ਘੰਟੇ ਕੰਮ ਉੱਥੇ ਹੀ ਕੰਮ ਕਰਦੇ ਆ ਜਿਹੜੇ ਉੱਥੇ ਪੜ੍ਹਦੇ ਆ ਸਟੂਡੈਂਟ, ਉੱਥੇ ਕੰਮ ਵੀ ਕਰਦੇ ਆ ਨਾ ਉੱਥੇ Collage 'ਚ, ਮਤਲਬ ਵੀ ਹਸਪਤਾਲ 'ਚ ਉੱਥੇ ਕੰਮ ਵੀ ਕਰਦੇ ਹੈਗੇ। ਉਹ 36 ਘੰਟੇ ਕੰਮ ਕੀਤਾ ਸੀ ਉਸ ਕੁੜੀ ਨੇ, ਉਹਦੀ ਮੌਤ ਤੋਂ ਪਹਿਲਾਂ 36 ਘੰਟੇ ਕੰਮ ਦੇਖ ਲਓ ਤੁਸੀਂ ਕਿੰਨਾ ਬਣ ਜਾਂਦਾ। ਉਹਦੇ ਦਿਮਾਗ ਵਿਚਾਰੀ ਨੂੰ ਨੀਂਦ ਬਹੁਤ ਹੋਣੀ ਹੈਗੀ ਅਤੇ ਉਹ ਸੌਂ ਗਈ ਸੀ ਅਤੇ ਉਹਨਾਂ ਨੂੰ ਕੀ ਪਤਾ ਸੀ ਵੀ ਮੇਰੇ ਨਾਲ ਇਹ ਹਾਦਸਾ ਹੋ ਜਾਊਗਾ। ਅਤੇ ਰਹੀ ਗੱਲ ਜਿਹੜੀ ਉਹ ਮਤਲਬ ਵੀ ਉਹਦੀਆਂ ਅੱਖਾਂ ਭੰਨੀਆਂ ਸੀਗੀਆਂ, ਉਹਦੇ ਐਨਕਾਂ ਦੇ ਸ਼ੀਸ਼ਿਆਂ ਨਾਲ ਹੀ ਭੰਨੀਆਂ ਸੀਗੀਆਂ। ਅਤੇ ਇੱਕ ਗੱਲ ਆਪਾਂ ਹੋਰ ਕਰਦੇ ਹਾਂ ਵੀ ਜੇ ਕੁੜੀ ਦਾ ਰੇਪ ਉਹ ਇਕੱਲੇ ਇੱਕ ਬੰਦੇ ਨੇ ਕੀਤਾ ਤਾਂ ਫਿਰ ਉਹਦੇ ਨਿਸ਼ਾਨ ਕਿਉਂ ਨਹੀਂ, ਕੋਈ ਵੀ ਨਿਸ਼ਾਨ, ਮਤਲਬ ਵੀ ਉਹਨੇ ਕੁੜੀ ਨੇ ਉਹ ਤਾਂ ਕੀਤੀ ਹੋਊਗੀ, ਰੋਕਣ ਦੀ ਕੋਸ਼ਿਸ਼ ਤਾਂ ਕੀਤੀ ਹੋਊਗੀ, ਮਤਲਬ ਫਾਈਟ ਬੈਕ ਤਾਂ ਕੀਤੀ ਹੋਊਗਾ ਕੁੜੀ ਨੇ। ਨਾ ਹੀ ਉਹਦੇ ਪਿੰਡੇ 'ਤੇ ਇੱਕ ਵੀ ਨਿਸ਼ਾਨ ਹੈ। ਅਤੇ ਦੂਜੀ ਗੱਲ, ਨਾ ਹੀ ਉਹਦੇ ਜਿਹਨੇ ਰੇਪ ਕੀਤਾ ਉਹਦੇ ਮਨ 'ਤੇ ਡਰ ਆ ਅਤੇ ਨਾ ਹੀ ਉਹਦੇ ਫੇਸ 'ਤੇ ਡਰ ਦਿਖ ਰਿਹਾ ਹੈਗਾ। ਉਹ ਮਤਲਬ ਵੀ ਆਰਾਮ ਨਾਲ, ਤੁਸੀਂ ਆਹ ਦੇਖ ਲਓ, ਆਰਾਮ ਨਾਲ ਚਲਿਆ ਜਾਂਦਾ ਹੈਗਾ ਅਤੇ ਉਹਨੂੰ ਕਸਟਡੀ 'ਚ ਪੁਲਿਸ ਆਰਾਮ ਨਾਲ ਲਿਜਾ ਰਹੀ ਹੈ ਅਤੇ ਨਾ ਉਹਦੇ ਫੇਸ 'ਤੇ ਕੋਈ ਦੁੱਖ ਦਿਖ ਰਿਹਾ ਵੀ ਕੋਈ ਦੁੱਖ ਜਾਂ ਮਨ ਜਾਂ ਡਰ ਕੁਛ ਨਹੀਂ ਦਿਸ ਰਿਹਾ, ਮਤਲਬ ਨੋਰਮਲ ਜਾ ਰਿਹਾ ਉਹ ਵੀ। ਅਤੇ ਰਹੀ ਤੀਜੀ ਗੱਲ ਆਪਣੀ, ਉਹ ਜਿਹੜਾ ਮਤਲਬ ਵੀ ਇੱਕ DNA ਇਕੱਲੇ ਉਸ ਬੰਦੇ ਦੇ ਹੀ ਕਿਉਂ ਮਤਲਬ ਵੀ ਉਹ ਕੀਤਾ, DNA ਲਿੱਤਾ ਗਿਆ, ਬਾਕੀ ਦੇ ਸਟਾਫ ਦਾ DNA ਕਿਉਂ ਨਹੀਂ ਚੈੱਕ ਕੀਤਾ ਗਿਆ? ਇਹ ਵੀ ਸਵਾਲ ਉੱਥੇ ਪੈਦਾ ਹੁੰਦਾ ਗਾ। ਅਤੇ ਰਹੀ ਬਾਕੀ ਗੱਲ, ਹੁਣ ਆਪਾਂ ਕੀ ਕਹਿ ਸਕਦੇ ਹਾਂ ਵੀ ਕੌਣ ਕੌਣ ਇਨਵੋਲਵ ਹੈ ਇਹਦੇ 'ਚ, ਅਤੇ ਸਰਕਾਰਾਂ ਨੂੰ ਦੇਖਣਾ ਚਾਹੀਦਾ। ਇੱਥੇ ਜਿਵੇਂ ਸਰਸੇ ਵਾਲੇ ਦੀ ਅਤੇ ਹੋਰਾਂ ਦੀ ਬਥੇਰੀ ਮਤਲਬ ਵੀ ਉਹ ਕਰ ਦਿੰਦੇ ਬੇਲ, ਅਤੇ ਚੰਗੇ ਕੰਮ ਕਰਨ ਵਾਲਿਆਂ ਨੂੰ ਇੱਥੇ ਇਨਸਾਫ ਨਹੀਂ ਮਿਲਦਾ। ਮੈਨੂੰ ਤਾਂ ਲੱਗਦਾ ਨਹੀਂ ਵੀ ਕੁੜੀ ਨੂੰ ਇਨਸਾਫ ਵੀ ਮਿਲ ਜੂਗਾ। ਬਾਕੀ ਪੂਰਾ ਭਾਰਤ ਇਹਦੇ ਇਨਸਾਫ ਲਈ ਉਤਰਿਆ ਹੋਇਆ, Doctor ਉਤਰੇ ਹੋਏ, ਸਾਰੇ Doctor ਉਤਰੇ ਹੋਏ, Doctor ਹੀ ਨਹੀਂ ਬਲਕਿ ਆਮ ਜਨਤਾ ਵੀ ਸਾਥ ਦੇ ਰਹੀ ਹੈਗੀ ਜਸਟਿਸ ਨੂੰ, ਜਸਟਿਸ ਪਰ ਇੱਥੇ ਜਸਟਿਸ ਨਹੀਂ ਮਿਲਦਾ। ਇੱਕ 2013 ਦੀ ਘਟਨਾ ਮੈਂ ਦੱਸਦਾ ਤੁਹਾਨੂੰ, ਇਸੇ Collage ਦੀ ਕੀ ਨਾਮ ਸੀ ਉਹਦਾ, ਸੁਮਿਤਰਾ ਨਾਮ ਦੀ ਇੱਕ ਕੁੜੀ ਸੀਗੀ। 2013 'ਚ ਵੀ ਉਹਦੇ ਨਾਲ ਵੀ ਇੱਦਾਂ ਹੀ ਹੋਇਆ ਸੀਗਾ, ਉਹਦੀ ਨਿਊਜ਼ ਵੀ ਬਾਹਰ ਆਈ ਹੈਗੀ। ਉਹ ਵੀ ਮਤਲਬ ਵੀ ਉਹਨੂੰ ਵੀ ਪਤਾ ਲੱਗ ਗਿਆ ਸੀ ਵੀ Collage ਇਹ ਸਭ ਕੁਝ ਚੱਲ ਰਿਹਾ ਅਤੇ ਉਹ ਮਤਲਬ ਵੀ ਰੋਕਣਾ ਚਾਹੁੰਦੀ ਸੀਗੀ ਅਤੇ ਉਹਦੇ ਨਾਲ ਵੀ ਇੱਦਾਂ ਹੀ ਸਾਰਾ ਕੁਛ ਹੋਇਆ ਗਾ ਅਤੇ ਮੁੜ ਕੇ ਉਹਦੀ ਆਤਮ ਹੱਤਿਆ ਬਣਾ ਤੀ। ਅਤੇ ਇਹ ਕੁੜੀ ਨੂੰ ਵੀ ਸਭ ਕੁਝ ਪਤਾ ਲੱਗ ਗਿਆ ਸੀ ਕਹਿੰਦੇ, ਅਤੇ ਇਹਨੇ ਮਤਲਬ ਵੀ ਕਹਿੰਦੀ ਸੀ ਮੈਂ ਪੋਸਟ ਪਾ ਦੂੰਗੀ, ਨਹੀਂ ਮੈਂ ਸਾਰਿਆਂ ਨੂੰ ਦੱਸ ਦੂੰਗੀ ਵੀ ਨਹੀਂ ਤੁਸੀਂ ਬੰਦ ਕਰ ਦਿਓ ਇਹ ਧੰਦਾ। ਅਤੇ ਪਹਿਲਾਂ ਇਹਦੇ 'ਚ ਇਹਦੇ ਅਟੈਕ ਵੀ ਕੀਤਾ ਸੀਗਾ ਇਹਦੀ ਸਕੂਟਰੀ 'ਤੇ। ਸਕੂਟਰੀ 'ਤੇ ਅਟੈਕ ਕਰਨ ਤੋਂ ਬਾਅਦ ਉਹ ਨਹੀਂ ਰੁਕੀ, ਜਦੋਂ ਨਹੀਂ ਮੰਨੀ ਫਿਰ ਉਹਦੇ ਨਾਲ ਆਹ ਘਟਨਾ ਕੀਤੀ ਇਹਨਾਂ ਦਰਿੰਦਿਆਂ ਨੇ। ਇਹ ਸੀ ਅੱਜ ਦੀ, ਮੈਂ ਅੱਜ ਦੀ ਰਿਪੋਰਟ ਦੱਸਤੀ ਤੁਹਾਨੂੰ। ਜੇ ਕੋਈ ਹੋਰ ਕੋਈ ਆਈ ਇਸ ਕੇਸ 'ਤੇ ਰਿਪੋਰਟ ਮੈਂ ਸਾਂਝੀ ਜ਼ਰੂਰ ਕਰੂੰਗਾ ਤੁਹਾਡੇ ਨਾਲ। ਧੰਨਵਾਦ ਨਾਲ ਜੁੜਨ ਲਈ, ਬਾਏ।